ਸਤਿ ਸ਼੍ਰੀ ਅਕਾਲ ਜੀ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲਗਾਤਾਰ ਖਬਰਾਂ ਜਿਹੜੀਆਂ ਨਸ਼ਰ ਹੁੰਦੀਆਂ ਨੇ ਕਿ ਨਜਾਇਜ਼ ਮਾਈਨਿੰਗ ਜਿਹੜੀ ਆ ਉਹ ਲਗਾਤਾਰ ਚੱਲ ਰਹੀ ਹੈ, ਬੰਦ ਨਹੀਂ ਹੋ ਰਹੀ। ਹਾਲਾਂਕਿ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਜਿਹੜੀ ਨਜਾਇਜ਼ ਮਾਈਨਿੰਗ ਆ ਬਿਲਕੁਲ ਬੰਦ ਹੈ, ਪਰ ਹਕੀਕਤ ਕੁਝ ਹੋਰ ਹੈ। ਇੱਕ ਬੜੇ ਅਚੰਭੇ ਦੀ ਗੱਲ ਹੋਈ ਕਿ ਰਾਤ ਨੂੰ 2 ਵਜੇ ਇੱਕ ਵੀਡੀਓ ਮੈਨੂੰ ਆਉਂਦੀ ਆ, ਵੀਡੀਓ ਵਾਇਰਲ ਆ ਜਾਂ ਵੀਡੀਓ ਮੈਨੂੰ ਕੋਈ ਭੇਜਦਾ ਹੈ ਤੇ ਉਹ ਬੰਦੇ ਇੱਥੇ ਸਫਾਈ ਕਰਦੇ ਸੀਗੇ। ਹਾਲਾਂਕਿ ਉਹ ਬੰਦਿਆਂ ਨੇ ਪੂਰੀ ਵੀਡੀਓ ਬਣਾ ਕੇ ਦੱਸਿਆ ਵੀ ਹੈਗਾ ਤੇ ਜੋ ਜੋ ਜਿੱਦਾਂ ਜਿਵੇਂ ਜਿਵੇਂ ਇਹ ਸਮਾਨ ਗਿਰਿਆ ਸੀਗਾ, ਪੱਥਰ ਗਿਰੇ ਸੀ, ਉਹ ਸਾਰੀ ਵੀਡੀਓ ਮੇਰੇ ਕੋਲੇ ਭੇਜੀ ਸੀ। ਤੇ ਸਵੇਰ ਦਾ ਜਦੋਂ ਸਮਾਂ ਹੋਇਆ, ਦੁਕਾਨਦਾਰਾਂ ਵਾਲੇ ਪਾਸਿਓਂ ਪਤਾ ਲੱਗਾ ਕਿ ਆਪਦੀ ਦੁਕਾਨਾਂ ਦੇ ਵੱਲੋਂ ਆਪ ਸਫਾਈ ਕੀਤੀ। ਪਹਿਲਾਂ ਇਹ ਦੁਕਾਨਦਾਰ ਦਿਖਾ ਦਈਏ ਇਸ ਪਾਸੇ ਕਿ ਪੂਰੇ ਦੁਕਾਨਦਾਰ ਜਿਹੜੇ ਨੇ ਇਹ ਖੜੇ ਹੋਏ ਨੇ, ਇਹਨਾਂ ਵੱਲੋਂ ਖੁਦ ਜਿਹੜੀ ਆ ਆਪਣੀ ਦੁਕਾਨਾਂ ਦੀ ਜਿਹੜੀ ਆ ਸਫਾਈ ਕੀਤੀ ਗਈ, ਜਿਹਦੇ ਚੱਲਦੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰ ਲਵਾਂਗੇ। ਸਾਡੇ ਨਾਲ ਮੌਜੂਦ ਨੇ ਇੱਥੇ ਦੁਕਾਨਦਾਰ। ਕੀ ਨਾਂ ਜੀ ਤੁਹਾਡਾ?
ਮੇਰਾ ਲਾਡੀ ਹੈ ਜੀ।
ਸਰ, ਕੀ ਗੱਲ ਹੋਈ? ਸਵੇਰੇ ਸਵੇਰੇ ਝਾੜੂ ਲੈ ਕੇ ਲੱਗੇ ਹੋਏ ਸੀ ਅੱਜ ਆਪ?
ਭਾਈ, ਜਦੋਂ ਮੈਂ ਆਪਣਾ ਸਵੇਰੇ ਪਿੰਡ ਤੋਂ ਆਇਆ ਨਾ, ਵੀ ਸਾਡੇ ਪਿੰਡ ਤੋਂ ਲੈ ਕੇ ਸਾਡੀਆਂ ਦੁਕਾਨਾਂ ਤੱਕ ਪੂਰਾ ਪੱਥਰ ਖਿਲਰਿਆ ਪਿਆ ਸੀਗਾ।
ਅੱਛਾ ਜੀ।
ਇਹ ਵੀ ਛੋਟੀ ਬਜਰੀ ਵਾਲਾ ਨਹੀਂ ਆ, ਵੱਡੇ ਪੱਥਰ ਆ। ਪੱਥਰ ਦੇਖ ਲਓ ਤੁਸੀਂ।
ਆਹ ਪੱਥਰ ਦਿਖਾ ਦਿਓ।
ਠੀਕ ਹੈ ਜੀ।
ਹਾਂ, ਅੱਛਾ ਜੀ।
ਆਹ ਪੱਥਰ ਦੇਖ ਲਓ, ਇਹ ਪੱਥਰ ਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ, ਕਿਸੇ ਦਾ ਸਲਿੱਪ ਵੀ ਲੱਗ ਸਕਦਾ, ਠੀਕ ਹੈ। ਜਦੋਂ ਮੈਂ ਸਵੇਰੇ ਅੱਜ ਸਭ ਤੋਂ ਪਹਿਲਾਂ ਦੁਕਾਨ ਤੇ ਆਇਆ ਤਾਂ ਬਾਹਰ ਬਹੁਤ ਵੱਡੇ ਵੱਡੇ ਪੱਥਰ ਪਏ ਹੋਏ ਸੀਗੇ, ਠੀਕ ਹੈ। ਤਾਂ ਇੱਥੋਂ ਸਕੂਲ ਵਾਲੀ ਬੱਸ ਇੱਕ ਟੱਪੀ, ਉਹਦਾ ਸਲਿੱਪ ਵੀ ਲੱਗਿਆ, ਪੱਥਰ ਬਾਹਰ ਨੂੰ ਟਾਇਰਾਂ ਚੋਂ ਨਿਕਲ ਨਿਕਲ ਕੇ ਵੱਜਦੇ ਆ।
ਇਹ ਉਹ ਪੱਥਰ ਹੈ ਜੋ ਮਾਈਨਿੰਗ, ਜਿਸ ਦੀ ਮਾਈਨਿੰਗ ਜਿਹੜੀ ਹੈ ਕੀਤੀ ਜਾਂਦੀ ਹੈ, ਜੋ ਮਾਈਨਿੰਗ ਦੇ ਦੌਰਾਨ ਦਰਿਆ ਦੇ ਵਿੱਚੋਂ ਕੱਢੇ ਜਾਂਦੇ ਨੇ, ਉਹ ਪੱਥਰ ਨੇ। ਇਹ ਪੂਰੇ ਹਾਈਵੇ ਦੇ ਉੱਤੇ ਖਿਲਰੇ ਹੋਏ ਸੀ। ਜਿਹੜੀ ਰੋਡ ਚੰਡੀਗੜ੍ਹ ਤੋਂ ਊਨਾ ਨੂੰ ਜਾਂਦੀ ਹੈ ਵਾਇਆ ਨੰਗਲ ਹੋ ਕੇ, ਉਸ ਰੋਡ ਦੇ ਉੱਤੇ ਇਹ ਪੂਰਾ ਪੱਥਰ ਖਿਲਰੇ ਹੋਏ ਸੀ। ਜੇਕਰ ਦਿਖਾਇਆ ਜਾਵੇ ਤਾਂ ਪੂਰੀ ਬਜਰੀ ਹਲੇ ਤੱਕ ਵੀ ਉਸੇ ਤਰ੍ਹਾਂ ਪਈ ਹੋਈ ਹੈ। ਪਰ ਆਪਾਂ ਦੁਕਾਨਦਾਰਾਂ ਨਾਲ ਪਹਿਲਾਂ ਗੱਲਬਾਤ ਕਰ ਲੈਂਦੇ ਆ, ਇਹਨਾਂ ਤੋਂ ਪੁੱਛ ਲੈਂਦੇ ਆ, ਜਾਣਕਾਰੀ ਲੈ ਲੈਂਦੇ ਆ। ਤੇ ਸਾਡੇ ਨਾਲ ਮੈਡਮ ਇੱਥੇ ਖੜੇ ਹੋਏ ਨੇ, ਸਰਬਜੀਤ ਕੌਰ ਮੈਡਮ।
ਕੀ ਪੂਰਾ ਵਾਕਿਆ ਸੀਗਾ ਜੋ ਤੁਸੀਂ ਸਵੇਰੇ ਹਾਲਾਤ ਦੇਖੇ ਆ ਕੇ?
ਭਾਈ, ਜਦੋਂ ਮੈਂ ਮਤਲਬ ਕਿ ਆਪਣੇ ਘਰੇ ਸੀਗੀ, ਮੈਨੂੰ ਮੇਰੇ ਨਾਲ ਦੇ ਭਾਈ ਦਾ ਫੋਨ ਆਇਆ, ਕਹਿੰਦੇ ਕਿ ਦੀਦੀ, ਬਹੁਤ ਜ਼ਿਆਦਾ ਹਾਲਾਤ ਖਰਾਬ ਹੈ ਸੜਕ ਦੇ, ਵੀ ਮੇਰੇ ਇਕੱਲੇ ਦੇ ਵੱਸ ਦਾ ਕੰਮ ਹੈ ਨਹੀਂ ਹੈ, ਵੀ ਇੰਨੀ ਜ਼ਿਆਦਾ ਸੜਕ ਤੇ ਬਜਰੀ ਖਿਲਰੀ ਵੀ, ਵੀ ਸਵੇਰ ਨੂੰ ਬੱਚੇ ਵਾਲੇ ਵੀ ਟੱਪਦੇ ਆ, ਬਜ਼ੁਰਗ ਵੀ ਟੱਪਦੇ ਆ, ਵੀ ਕੋਈ ਹਾਦਸਾ ਹੋ ਜਾਵੇ, ਇਸ ਕਰਕੇ ਵੀ ਤੁਸੀਂ ਆਓ। ਆ ਕੇ ਅਸੀਂ ਖੁਦ ਪੂਰੀ ਸੜਕ ਦੀ ਉਹ ਅੱਗੇ ਤੱਕ ਜਾ ਕੇ ਸਫਾਈ ਕੀਤੀ। ਹਜੇ ਵੀ ਬਹੁਤ ਸਾਰੇ ਪੱਥਰ ਖਿਲਰੇ ਹੋਏ ਆ ਸੜਕ ਦੇ ਉੱਪਰ, ਜੋ ਸਾਫ਼ ਕਰਨੇ ਤੋਂ ਸਾਫ ਸਫਾਈ ਨਹੀਂ ਹੋਈ, ਕਿਉਂਕਿ ਰੋਡ ਬਹੁਤ ਜ਼ਿਆਦਾ ਚੱਲਦਾ, ਮੇਨ ਰੋਡ ਹੈ।
ਰੋਡ ਚੱਲਣ ਕਰਕੇ ਸਾਡੇ ਤੇ ਵੀ ਚੰਗੀ ਤਰ੍ਹਾਂ ਸਾਫ਼ ਨਹੀਂ ਹੋਇਆ।
ਹੁਣ ਅਸੀਂ ਖੁਦ ਪਰੇਸ਼ਾਨ ਹੋ ਚੁੱਕੇ। ਇਹ ਸੜਕ ਦੇ ਉੱਪਰ ਕੋਈ ਨਾ ਕੋਈ, ਪਿੱਛੇ ਥੋੜੇ ਜਿਹੇ ਸਮਾਂ ਪਹਿਲਾਂ ਵੀ ਇੱਕ ਮਤਲਬ ਕਿ ਟਿੱਪਰ ਨੇ ਸਾਰੀ ਸੜਕ ਦੇ ਉੱਪਰ ਜਾਮ ਕਰਤਾ, ਜੋ ਸਾਡੇ ਮਾਣਯੋਗ ਮਿਊਨਿਸਪਲ ਮੈਂਬਰਸ ਨੇ ਆ ਕੇ ਉੱਥੇ ਸਾਨੂੰ ਸਾਫ਼ ਕੀਤਾ, ਕਮੇਟੀ ਮੈਂਬਰ ਦੇ ਸਫਾਈ ਸੇਵਕਾਂ ਨੇ ਉਹ ਆ ਕੇ ਸਫਾਈ ਕੀਤੀ।
ਅੱਜ ਵੀ ਲੱਗੇ ਹੋਏ ਨੇ ਵਿਚਾਰੇ ਉਹ।
ਹਾਂਜੀ।
ਸਫਾਈ ਸੇਵਕ ਅੱਜ ਵੀ ਪਿੱਛੇ ਲੱਗੇ ਹੋਏ ਨੇ, ਮੈਂ ਦੇਖ ਕੇ ਆਇਆ, ਉਹ ਸਫਾਈ ਕਰਨ ਲੱਗੇ ਹੋਏ ਨੇ।
ਹਾਂਜੀ।
ਪਰ ਜਦੋਂ ਪਤਾ ਲੱਗਿਆ ਵੀ ਦੁਕਾਨਦਾਰਾਂ ਨੇ ਖੁਦ ਪੱਥਰ ਚੱਕ ਕੇ ਸਾਈਡ ਨੂੰ ਕੀਤੇ, ਬੜਾ ਅਚੰਭਾ ਹੋਇਆ ਕਿ ਜਿਹੜੇ ਮਾਈਨਿੰਗ ਕਰਕੇ ਕਰੋੜਾਂ ਰੁਪਇਆ, ਲੱਖਾਂ ਰੁਪਇਆ ਕਮਾ ਰਹੇ ਨੇ ਤੇ ਉਹ ਇਸ ਤਰ੍ਹਾਂ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ ਜਾ ਰਿਹਾ ਤੇ ਜਿਹਦਾ ਖਮਿਆਜਾ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ। ਕਮਾਈ ਕੋਈ ਕਰ ਰਿਹਾ, ਭੁਗਤ ਕੋਈ ਰਿਹਾ।
ਭਾਈ, ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਛੋਟਾ ਜਿਹਾ ਹਾਦਸਾ ਨਾ ਕਿਸੇ ਦਾ ਪੂਰਾ ਪਰਿਵਾਰ ਉਜਾੜ ਕੇ ਰੱਖ ਦਿੰਦਾ। ਕਈ ਵਾਰ ਪੂਰੇ ਪਰਿਵਾਰ 'ਚ ਇੱਕ ਮੈਂਬਰ ਹੁੰਦਾ ਜੋ ਕਮਾਣੇ ਵਾਲਾ ਹੁੰਦਾ ਘਰ ਦੇ ਵਿੱਚ। ਇਹਨਾਂ ਦੀ ਬੇਵਕੂਫੀ ਕਰਕੇ, ਕਿਸੇ ਦੇ ਇੱਕ ਮੈਂਬਰ ਕਰਕੇ ਪੂਰਾ ਪਰਿਵਾਰ ਉੱਜੜ ਜਾਣਾ ਘਰ ਦਾ।
ਤਾਂ ਭਾਜੀ ਨਾਲ ਵੀ ਗੱਲ ਆਪਾਂ ਕਰਾਂਗੇ, ਕਿਉਂਕਿ ਤੁਹਾਡੀ ਵੀਡੀਓ ਵੇਖੀ ਆਪਾਂ ਵੀ ਸਫਾਈ ਕਰ ਰਹੇ, ਝਾੜੂ ਲਾ ਰਹੇ ਸੀ ਤੁਸੀਂ ਤੇ ਇਹ ਲਾਡੀ ਲਾ ਰਿਹਾ ਸੀ।
ਹਾਂਜੀ, ਹਾਂਜੀ।
ਪੂਰਾ ਵਾਕਿਆ ਤੁਸੀਂ ਵੀ ਦੱਸ ਦਿਓ ਹੁਣ। ਥੱਲੇ ਆ ਜਾਓ।
ਤੇ ਸਾਰੇ ਭਾਜੀ ਰੋਡ ਤੇ ਪੱਥਰ ਪੱਥਰ ਹੋਏ ਵੇ ਤੇ ਉਹ ਸਾਹਮਣੇ ਤੇ ਸਾਰਾ ਰੋਡ ਸਾਫ਼ ਕੀਤਾ ਭਾਜੀ।
ਹਾਂਜੀ।
ਉਧਰੋਂ ਸਾਰੇ ਸਾਫ਼ ਕਰਕੇ, ਇਕੱਠੇ ਕਰਕੇ ਸਾਈਡ ਤੇ ਕੀਤੇ। ਰਾਤ ਨੂੰ ਤਕਰੀਬਨ 2:15 ਵਜੇ ਦੀ ਆ, ਸਾਡੇ ਕੋਲ ਵੀਡੀਓ ਵੀ ਪਈ ਕੈਮਰੇ 'ਚ, ਸਾਰੀ ਵੀਡੀਓ ਆ ਗਈ ਵੀ ਜੀ। ਤੇ ਸਾਰੀ ਸਫਾਈ ਕਰਕੇ ਸਾਈਡ ਤੇ ਪੱਥਰ ਕੀਤੇ। ਇਹੀ ਪੱਥਰ ਆ ਕੇ ਵੱਜਦੇ, ਸ਼ੀਸ਼ਿਆਂ 'ਚ ਵੱਜਦੇ, ਟੁੱਟਦੇ। ਇੱਥੇ ਸਵੇਰੇ ਸਕੂਲ ਨੂੰ ਬੱਸ ਵੀ ਚੜ੍ਹਦੇ ਬੱਚੇ ਜੀ, ਉਹਨਾਂ ਦੇ ਵੀ ਵੱਜਦੇ ਆ ਕੇ ਜੀ।
ਹਾਂ, ਤਾਂ ਕਹਿੰਦੇ ਨੁਕਸਾਨ ਹੋ ਸਕਦਾ ਜੀ ਵੱਡਾ।
ਹਾਂ, ਨੁਕਸਾਨ ਹੋ ਸਕਦਾ ਜੀ। ਆਹ ਦੇਖੋ, ਢੇਰ ਲੱਗਿਆ ਵਾ ਸਾਰਾ ਪੱਥਰਾਂ ਦਾ ਜੀ।
ਤੁਸੀਂ ਵੀ ਕੀਤੀ ਸਫਾਈ?
ਉਹ ਸਾਹਮਣੇ ਭਾਜੀ, ਉਧਰ ਸਾਹਮਣੇ ਦੇਖੋ, ਸਾਰੇ ਏਦਾਂ ਹੀ ਪਏ ਪੱਥਰ ਆ ਜਾਂ ਵੀ।
ਹਾਂ, ਉਹ ਵੀ ਆਪਾਂ ਪੂਰਾ ਦਿਖਾਵਾਂਗੇ, ਪਰ ਹਾਲਾਤ ਜਿਹੜੇ ਨੇ ਇਹ ਆ ਕਿ ਆਪ ਮੁਹਾਰੇ ਲੋਕਾਂ ਨੇ ਜਿਹੜੀ ਆ ਸਫਾਈ ਕੀਤੀ ਆ। ਦਿਖਾ ਦਿਓ ਤਸਵੀਰ, ਕੋਲ ਆ ਕੇ ਦਿਖਾ ਦਿਓ। ਆਹ ਪੱਥਰ ਦਿਖਾ ਦਈਏ ਜੇਕਰ, ਆਹ ਪੱਥਰਾਂ ਦੇ ਸਾਈਜ਼ ਦੇਖੋ, ਆਹ ਇਹ ਪੱਥਰ, ਇਹ ਮਾਈਨਿੰਗ ਦੇ ਉਹ ਪੱਥਰ ਹੈ ਜੋ ਵੱਡੇ ਵੱਡੇ ਟਰਾਲਿਆਂ ਦੇ ਵਿੱਚ, ਟਿੱਪਰਾਂ ਦੇ ਵਿੱਚ ਜਾਂਦਾ ਹੈ।
ਪੂਰੀ ਟਰਾਲੀ ਸਾਰੀ ਭਰੀ ਪਈ ਜੀ ਪੱਥਰਾਂ ਨਾਲ।
ਤੇ ਪੂਰੇ ਅਸੀਂ ਉਹ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ, ਜਿਹੜੀ ਆ ਵੀਡੀਓ ਜਿਸ ਤਰ੍ਹਾਂ ਟਰਾਲੀ ਲੰਘ ਰਹੀ ਹੈ, ਖਿਲਾਰਾ ਪਾ ਰਹੀ ਹੈ, ਤੇ ਨਾਲ ਉਹ ਵੀਡੀਓ ਦਿਖਾਵਾਂਗੇ ਜਿਹੜੇ ਰਾਤ ਦੇ 2 ਵਜੇ ਆਪਣੇ ਕੁਝ ਨੌਜਵਾਨ ਜੋ ਕਿ ਕੁਦਰਤ ਨੂੰ ਪਿਆਰ ਕਰਨ ਵਾਲੇ ਕਹਿ ਲਈਏ ਜਾਂ ਆਪਾਂ ਸਮਾਜ ਨੂੰ ਪਿਆਰ ਕਰਨ ਵਾਲੇ ਕਹਿ ਲਈਏ, ਉਹ ਨੌਜਵਾਨਾਂ ਵੱਲੋਂ ਵੀਡੀਓ ਵੀ ਬਣਾਈ ਗਈ ਤੇ ਰਾਤ ਨੂੰ ਪੱਥਰ ਜਿਹੜੇ ਹਟਾਏ ਵੀ ਗਏ।
ਹਟਾਏ ਵੀ ਗਏ।
ਕਾਫੀ ਹੱਦ ਤੱਕ ਉਹਨਾਂ ਨੇ ਵੀ ਰਾਤ ਪੱਥਰ ਹਟਾ ਦਿੱਤੇ ਤੇ ਜਿਹੜੇ ਰਹਿੰਦੇ ਸੀ ਉਹ ਸਵੇਰੇ ਦੁਕਾਨਦਾਰਾਂ ਨੇ ਹਟਾਏ।
ਭਾਈ, ਜਿੱਦਾਂ ਜਾਂਦੇ ਆ ਨਾ, ਜਿੱਦਾਂ ਏਡੇ ਏਡੇ ਵੱਡੇ ਪੱਥਰ ਡਿੱਗੇ ਆ ਪਿੱਛੇ, ਜੇ ਬਾਈ ਚਾਂਸ ਸਾਡਾ ਹੀ ਕੋਈ ਬੰਦਾ ਗੱਡੀ ਲੈ ਕੇ ਆਂਦਾ ਹੋਵੇ, ਉਹਨਾਂ ਦੇ ਉੱਪਰ ਵੀ ਡਿੱਗ ਸਕਦੇ।
ਭਾਜੀ, ਪਹਿਲਾਂ ਵੀ
ਇਹ ਹਲਕਾ ਫੁਲਕਾ ਤਾਂ ਹੈ ਨਹੀਂ ਵੀ ਜੇ ਹਵਾ ਨਾਲ ਇੱਧਰ ਉੱਧਰ ਨੂੰ ਹੋ ਜਾਣਾ, ਇਹ ਸਿੱਧਾ ਹੀ ਵੱਜਣੇ ਆ।
ਸਪੀਡ ਹੈ ਉਹ ਵੀਡੀਓ ਤੁਸੀਂ, ਜੋ ਟਰਾਲੀ ਦੀ ਸਪੀਡ ਹੈ ਉਹ ਤੁਸੀਂ ਵੀਡੀਓ 'ਚ ਚੈੱਕ ਕਰ ਸਕਦੇ ਕਿੰਨੀ ਜ਼ਿਆਦਾ ਸਪੀਡ ਹੈ।
ਹਨਾ,
ਕਿਸ ਚੀਜ਼ ਦਾ ਡਰ ਪਿਆ ਵਾ ਇਹਨਾਂ ਨੂੰ ਕਿ ਜਿਹੜਾ ਇਹ ਰਾਤ ਨੂੰ ਟਰਾਲੀ ਇੰਨੀ ਸਪੀਡ ਵਿੱਚ ਲੈ ਕੇ ਜਾ ਰਹੇ?
ਹਾਂ, ਪਰ ਪ੍ਰਸ਼ਾਸਨ ਤਾਂ ਕਹਿੰਦਾ ਵੀ ਮਾਈਨਿੰਗ ਬੰਦ ਹੈ।
ਉਹ ਭਾਜੀ ਸਭ ਕੁਝ ਬੋਲਣ ਨੂੰ ਹੀ ਬੰਦ ਹੁੰਦਾ ਜੀ।
ਤਾਂ ਕੀ ਮੰਗ ਕਰਦੇ?
ਮੰਗ ਇਹੀ ਆ ਵੀ ਇਹਨਾਂ ਟਰੈਕਟਰ ਟਰਾਲੀਆਂ ਦਾ ਟਾਈਮ ਪੀਰੀਅਡ ਬਣਾਇਆ ਜਾਵੇ, ਕਿੰਨੇ ਤੋਂ ਕਿੰਨੇ ਮਾਈਨਿੰਗ ਜੇ ਕਰਦੇ ਆ, ਲੀਗਲ ਕਰਦੇ ਆ, ਲੀਗਲ ਕਰਦੇ ਆ ਨਾ, ਉਹਨਾਂ ਦਾ ਟਾਈਮ ਚੈੱਕ ਕੀਤਾ ਜਾਵੇ। ਇੰਨੇ ਤੋਂ ਇੰਨੇ ਕਰ ਸਕਦੇ ਆ ਹਨਾ। ਰਾਤ ਨੂੰ ਬਹੁਤ ਜ਼ਿਆਦਾ ਇੱਥੇ ਹੁੰਦਾ ਆ, ਦੋ ਨੰਬਰ ਦਾ ਹੀ ਕੰਮ ਹੈ ਸਾਡੇ ਹਿਸਾਬ ਨਾਲ।
ਰਾਤ ਨੂੰ ਤਾਂ ਵੀ ਜਿਹੜੇ ਕੰਮ ਹੁੰਦੇ ਉਹ ਦੋ ਨੰਬਰ ਦੇ ਜ਼ਿਆਦਾਤਰ ਹੁੰਦੇ ਆ, ਕਿਉਂਕਿ ਰਾਤ ਦੇ ਹਨੇਰੇ ਦੇ ਵਿੱਚ ਹਮੇਸ਼ਾ ਚੋਰਾਂ ਨੂੰ ਪੈਂਦੀ ਹੈ ਹਨੇਰੇ ਲੋੜ। ਆਪਾਂ ਦਿਖਾ ਦਈਏ ਪਹਿਲਾਂ ਉੱਧਰ ਆ ਕੇ, ਆ ਜਿਓ ਭਾਈ ਨਾਲ। ਆਹ ਦੂਜੇ ਪਾਸੇ ਦਿਖਾ ਦਈਏ ਵੀ ਜਿਸ ਤਰ੍ਹਾਂ ਇਹ ਬਜਰੀ ਜਿਹੜੀ ਹੈ ਇਹ ਖਿਲਰੀ ਹੋਈ ਹੈ। ਆਹ ਪੂਰਾ ਪੱਥਰ ਜਿਹੜਾ ਹੈ, ਆਹ ਦਿਖਾ ਦਿਓ ਭਾਜੀ, ਆਹ ਦਿਖਾ ਦਿਓ, ਆਹ ਪੂਰੇ ਪੱਥਰ ਖਿਲਰੇ ਹੋਏ ਨੇ। ਹਾਲਾਂਕਿ ਆਹ ਪੱਥਰ ਦੇਖੋ, ਕਿਹੜੇ ਕਿਹੜੇ ਪੱਥਰ ਹੈ। ਇਹ ਪੱਥਰ ਪੂਰੇ ਖਿਲਰੇ ਹੋਏ ਨੇ। ਤੇ ਉਹ ਤੋਂ ਬਾਅਦ ਅੱਗੇ ਦਿਖਾ ਦਈਏ, ਆ ਜਾਓ ਭਾਈ, ਅੱਗੇ ਦਿਖਾ ਦਈਏ ਮਾੜਾ ਜਿਹਾ। ਆਹ ਸਾਰੇ ਪੱਥਰ ਜਿਹੜੇ ਨੇ ਔਨ ਰੋਡ ਖਿਲਰੇ ਹੋਏ ਨੇ। ਧੰਨਵਾਦ ਆਪਾਂ ਇਹ ਚੀਜ਼ ਦਾ ਕਰਦੇ ਹਾਂ, ਜਿਹੜੇ ਨਗਰ ਕੌਂਸਲ ਦੇ ਸਫਾਈ ਸੇਵਕ ਹੈ, ਸਫਾਈ ਸੇਵਕਾਂ ਦਾ ਧੰਨਵਾਦ ਇੱਥੇ ਕਰਦੇ ਹਾਂ, ਕਿਉਂਕਿ ਲਗਾਤਾਰ ਲੱਗੇ ਹੋਏ ਨੇ ਸਫਾਈ ਕਰਨ ਪਿੱਛੇ। ਅਜਿਹੀ ਗਰਮੀ ਦੇ ਵਿੱਚ ਵੀ ਉਹ ਲੋਕ ਸਫਾਈ ਕਰ ਰਹੇ ਨੇ, ਪਰ ਆਹ ਜਿਹੜੇ ਹਾਲਾਤ ਨੇ ਇਹ ਬਦ ਤੋਂ ਬਦਤਰ ਨੇ। ਕਿਤੇ ਨਾ ਕਿਤੇ ਇਹ ਤਸਵੀਰਾਂ ਵੇਖ ਕੇ ਹੈਰਾਨੀ ਹੁੰਦੀ ਆ ਕਿ ਕਿਉਂ ਪ੍ਰਸ਼ਾਸਨ ਦੇ ਵੱਲੋਂ ਅਜਿਹੇ ਲੋਕਾਂ ਦੇ ਉੱਤੇ ਨੱਥ ਨਹੀਂ ਪਾਈ ਜਾਂਦੀ। ਹਾਲਾਂਕਿ ਰਾਤ ਨੂੰ ਕੁਝ ਨੌਜਵਾਨ ਜੋ ਕਿ ਕਿਸੇ ਕੰਮ ਤੋਂ ਸ਼ਾਇਦ ਆਏ ਹੋਣਗੇ, ਜਿਨ੍ਹਾਂ ਦੇ ਵੱਲੋਂ ਉਹ ਟਰੈਕਟਰ ਨੂੰ ਰੋਕ ਲਿਆ ਗਿਆ, ਜਿਹਦੇ ਵੱਲੋਂ ਕਾਫੀ ਹੱਦ ਤੱਕ ਜਿਹੜਾ ਹੈ ਨੁਕਸਾਨ ਹੋਣ ਤੋਂ ਬਚਾਇਆ ਗਿਆ। ਆਹ ਇਸ ਪਾਸੇ ਦਿਖਾ ਦਈਏ, ਆਹ ਪੱਥਰ ਜਿਹੜੇ ਇਕੱਠੇ ਕਰਕੇ ਰੱਖੇ ਹੋਏ, ਆਹ ਪੂਰੀ ਚੀਜ਼ਾਂ ਤੁਹਾਨੂੰ ਦਿਖਾ ਦਈਏ। ਆਹ ਪੱਥਰ ਦੇਖੋ ਇਕੱਠੇ ਕਰਕੇ ਰੱਖੇ ਹੋਏ। ਰਾਤ ਨੂੰ ਉਹ ਨੌਜਵਾਨ ਵੀ ਲੱਗੇ ਰਹੇ, ਸਵੇਰੇ ਦੁਕਾਨਦਾਰ ਵੀ ਲੱਗੇ ਹੋਏ, ਤੇ ਹੁਣ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਲੱਗੇ ਹੋਏ ਨੇ। ਉਹ ਦੇਖੋ ਪੱਥਰ, ਉਹ ਕਹਿੰਦੇ ਉਹ ਪੱਥਰ ਟਾਇਰ ਦੇ ਨਾਲ ਆਇਆ, ਜੇ ਕਿ ਸ਼ੀਸ਼ੇ 'ਚ ਵੱਜਦਾ ਨਾ ਤਾਂ ਸ਼ੀਸ਼ਾ ਖਤਮ ਹੋ ਜਾਣਾ ਸੀਗਾ। ਤਾਂ ਇਹ ਤਸਵੀਰਾਂ ਹੈ, ਬੜੀਆਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ। ਤਾਂ ਇਸ ਕਰਕੇ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਇਸ ਪਾਸੇ ਧਿਆਨ ਜ਼ਰੂਰ ਦਿਓ, ਕਿਹੜੇ ਲੋਕ ਨੇ, ਕਿਉਂਕਿ ਪਿਛਲੇ ਦਿਨੀਂ ਆਪਾਂ ਦੇਖਿਆ ਕਿ ਬੁਰਜ ਦੇ ਵਿੱਚੋਂ ਮਾਈਨਿੰਗ ਕਰਦੇ ਗਏ ਟਰੈਕਟਰ ਟਰਾਲੀਆਂ ਫੜੇ ਸੀਗੇ, ਤੇ ਉਸ ਤੋਂ ਬਾਅਦ ਉਹਨਾਂ ਦਾ ਕੀ ਬਣਿਆ ਸਾਨੂੰ ਉਹਦੇ ਬਾਰੇ ਤਾਂ ਜਾਣਕਾਰੀ ਨਹੀਂ ਹੈ, ਪਰ ਹਾਲੇ ਵੀ ਟਰੈਕਟਰ ਟਰਾਲੀਆਂ ਦੇ ਨਾਲ ਰਾਤ ਨੂੰ ਮਾਈਨਿੰਗ ਕੀਤੀ ਜਾਂਦੀ ਹੈ। ਰਾਤ ਨੂੰ 2 ਵਜੇ ਦਾ ਸਮਾਂ, ਟਰੈਕਟਰ ਟਰਾਲੀਆਂ ਲੈ ਕੇ ਲੰਘ ਰਹੇ ਨੇ ਪੱਥਰ। ਤੇ ਜੇਕਰ ਵੀਡੀਓ ਚਲਾਉਂਦੇ ਆ ਤਾਂ ਵੀਡੀਓ ਦੇ ਵਿੱਚ ਕਮੈਂਟ ਥੱਲੇ ਇਹ ਆਉਂਦੇ ਬਈ ਕਰ ਲੈਣ ਦਿਓ ਕਿਸੇ ਨੂੰ ਕੰਮ, ਖਾ ਲੈਣ ਦਿਓ ਰੋਟੀ। ਰੋਟੀ ਖਾਣ ਦਾ ਤਰੀਕਾ ਆਹ ਨਹੀਂ ਹੁੰਦਾ ਕਿ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਕਰਕੇ ਆਪਾਂ ਆਪਣੇ ਬੱਚਿਆਂ ਦਾ ਢਿੱਡ ਭਰੀਏ।
ਖਾਣੇ ਤੋਂ ਮਨਾ ਕਰਦੇ, ਅਸੀਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਆਂਦੇ, ਅਸੀਂ ਵੀ ਆਪਣੇ ਬੱਚਿਆਂ ਨੂੰ ਉਰੇ ਰੋਟੀ ਕਮਾਉਣ ਹੀ ਲੈ ਕੇ ਆਂਦੇ। ਤੁਸੀਂ ਰੋਟੀ ਖਾਣੀ ਹੈ, ਤੁਸੀਂ ਕਰੋ, ਮਾਈਨਿੰਗ ਕਰੋ, ਜੋ ਮਰਜ਼ੀ ਕਰੋ, ਘੱਟੋ ਘੱਟ ਢੰਗ ਤਰੀਕਾ ਤਾਂ ਹੁੰਦਾ। ਤੁਸੀਂ ਆਪਣੀ ਟਰਾਲੀ ਨੂੰ ਉਨਾ ਕੁ ਭਰੋ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਟਿੱਪਰ ਜਾਂਦੇ ਉਰੋਂ ਸੜਕ ਦੇ ਉੱਪਰੋਂ, ਰੇਤਾ ਭਰਿਆ ਹੁੰਦਾ, ਸਾਰਾ ਰੇਤਾ ਉੱਡ ਉੱਡ ਕੇ ਪਿੱਛੇ ਚਲਾਉਣ ਵਾਲੇ ਦੇ ਅੱਖਾਂ ਵਿੱਚ ਪੈਂਦਾ, ਕੋਈ ਟਿੱਪਰ ਕਵਰ ਨਹੀਂ ਹੁੰਦਾ ਕੀਤਾ ਵਾ। ਤੁਸੀਂ ਹਰੀ ਚਾਦਰ ਪਾ ਕੇ ਆਪਣੇ ਟਿੱਪਰ ਨੂੰ ਕਵਰ ਕਰੋ।
ਜੋ ਮਰਜ਼ੀ ਕਰੋ, ਤੁਸੀਂ ਕਿਹੜਾ ਸਾਡੀ ਜੇਬ ਚੋਂ ਮਾਈਨਿੰਗ ਕਰਿਆ ਕਰਦੇ, ਪਰ ਇੱਕ ਢੰਗ ਤਰੀਕਾ ਤਾਂ ਹੁੰਦਾ, ਕਿਉਂ ਪਰੇਸ਼ਾਨ ਕਰਿਆ ਕਰਦੇ ਤੁਸੀਂ ਆਮ ਜਨਤਾ ਨੂੰ?
ਤਾਂ ਕਿਤੇ ਨਾ ਕਿਤੇ ਆਮ ਲੋਕ ਜਿਹੜੇ ਨੇ ਉਹ ਪਰੇਸ਼ਾਨ ਨੇ ਤੇ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣਾ ਬਣਦਾ ਹੈ। ਤੇ ਆਪਾਂ ਵੀਡੀਓ ਚਲਾਵਾਂਗੇ ਤੇ ਆਪਾਂ ਤੁਹਾਨੂੰ ਪੂਰੀ ਤਮਾਮ ਉਹ ਵੀਡੀਓ ਦਿਖਾਵਾਂਗੇ ਜੋ ਟਰੈਕਟਰ ਲੰਘ ਰਹੇ ਨੇ, ਤੇ ਦੇਖਣਾ ਬਣਦਾ ਵੀਡੀਓ ਤੋਂ ਬਾਅਦ ਕਿ ਟਰੈਕਟਰ ਦੇ ਉੱਤੇ ਕਾਰਵਾਈ ਹੁੰਦੀ ਹੈ, ਟਰੈਕਟਰ ਚਾਲਕ ਦੇ ਉੱਤੇ ਹੁੰਦੀ ਹੈ ਜਾਂ ਮਾਈਨਿੰਗ ਕਰਨ ਵਾਲਿਆਂ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ। ਸਤਿ ਸ਼੍ਰੀ ਅਕਾਲ।
ਆਹ ਦੇਖੋ ਜੀ, ਅਨੰਦਪੁਰ ਸਾਹਿਬ ਮਾਈਨਿੰਗ ਦਾ ਕੰਮ, ਰਾਤਾਂ ਨੂੰ ਰੋਡ ਤੇ ਪੈਂਦਾ ਗੰਦ। ਦੇਖੋ, ਰੋਡ ਦੀ ਸਫਾਈ ਹੋ ਰਹੀ ਪਬਲਿਕ ਵੱਲੋਂ। ਦੇਖੋ। ਅਨੰਦਪੁਰ ਸਾਹਿਬ ਵਾਲਾ, ਕੇਸਗੜ੍ਹ ਚੌਂਕ ਵਾਲਾ, ਮਾਰਕੀਟ ਵਾਲਾ ਚੌਂਕ ਜੇ।
ਉਹ ਕੋਈ ਨਹੀਂ ਬਿੱਟੂ, ਗੱਲ ਤਾਂ ਸੁਣ।
ਆਹ ਜੇ।